ਰੋਜ ਪਰ ਵਿੱਚ ਫੋਰ ਸੇਫਟੀ ਟੀਮ ਨੇ 35 ਕਵਾਂਟਨ ਸ਼ੱਕੀ ਦੇਸੀ ਕੀਓ ਜਬਤ ਕਰ ਲਏ ਸੈਂਪਲ ਕਿਓ ਦੀ ਰਿਪੋਰਟ ਆਨ ਤੇ ਕੀਤੀ ਜਾਵੇਗੀ ਕਾਰਵਾਈ ये देखो ये देखो ये लिखा है इसने इनग्रीडियंट इनग्रीडियंट जो इसमें क्या डाला है और जो देसी जो होता है उसके अंदर सिर्फ 99 परसेंट फैटी होती है इसमें लिखा वाई, वाई। जो है इसमें एडिबल वेजिटेबल हाइड्रोजनेटेड फॉर्म वाले एडिबल वेजिटेबल है हालांकि जो देसी घी में इसमें ऐसा कुछ नहीं हमने क्या प्रीमियम सारा कुछ यही आज कोई लिखा है ਉੱਪਰ ਜਿਹੜੇ ਆ ਉਰਕੀ ਚੀਜ਼ਾਂ ਜੜੀਆਂ ਨੇ ਜਬਤ ਕੀਤੀਆਂ ਗਈਆਂ ਹੈਗੀਆਂ ਜਾਂ ਕੀ ਕਾਰਗ ਵਿੱਚ ਗਈਆਂ ਦੇਖੋ ਜੀ ਜੀ ਆਪਣੇ ਕੋਈਪੁਰ ਦੇ ਵਿੱਚ ਸਾਨੂੰ ਨਿਊਜ਼ ਸੀਗੀ ਦੀ ਇੱਥੇ ਨਾ ਸਿਟੀ ਦੇ ਵਿੱਚ ਨਕਲੀ ਤੋਂ ਸਪਲਾਈ ਹੋ ਰਿਹਾ ਸੀਖ ਤੋਂ ਸਾਡੇ ਪੜਿਆ ਕੈਂਟ ਸਿਟੀ ਦੇ ਵੀ ਸਾਨੂੰ ਪਤਾ ਲੱਗਿਆ ਵੀ ਇੱਥੇ ਇਥੋਂ ਮਾਲ ਆ ਰਿਹਾ ਹੈ ਜਦੋਂ ਅਸੀਂ ਇੱਥੇ ਚੈਕਿੰਗ ਕੀਤੀ ਤੇ ਇਹਨਾਂ ਦੇ ਆਨਰ ਸੀਗੇ ਕਾਫੀ ਲੇਟ ਆਇਆ ਹੈ ਸਾਡੇ ਫੋਨ ਕਰਨ ਤੋਂ ਘੱਟ ਵੱਧ 2 ਘੰਟੇ ਬਾਅਦ ਸਾਨੂੰ ਵੇਟ ਕਰਨੀ ਪਈ ਐ ਪਰ ਫਿਲਹਾਲ ਵੀ ਕਰਿਆ ਸੀ ਜਿਹੜੀ ਸਾਨੂੰ ਅਸੀਂ ਆਪ ਅਚੰਭਿਤ ਹੋ ਗਏ ਵੀ ਇੰਨਾ ਸਾਰਾ ਮਾਲ ਸੀ ਜਿਹੜਾ ਸਸਪੈਕਟਿਡ ਫੜਿਆ ਹੁੰਦੇ ਚ ਕੀ ਐ ਦੇਖੋ ਤਾ ਅਜਿਹੇ ਹੁਣ ਸੀਜ਼ਨ ਅੱਜਕੱਲ ਜਿਹੜਾ ਸੀਜ਼ਨ ਜ਼ਿਆਦਾ ਹੈ ਦੇਸ਼ੀ ਕੋਲ ਆ ਰਿਹਾ ਲੋਕੀ ਆਪਣੇ ਕਰੇ ਗਰੀਬ ਜਿਹੜਾ ਹੈਗਾ ਉਹ ਤੁਹਾਨੂੰ ਸੋਰ ਦਾ ਵੀ ਚਾਹੀਦਾ ਦੂਸਰਾ ਦਾ ਵੀ ਚਾਹੀਦਾ ਪਰ ਜਦੋਂ ਅਸੀਂ ਦੇਖਿਆ ਵੀ ਜਿਹੜੀ ਜਿਹੜੀ ਫ੍ਰੈਗਰੈਂਸ ਹੈਗੀ ਐ ਦੇਸ਼ੀ ਕੋਲ ਵਰਗੀ ਐ ਪਰ ਇਹਦੇ ਅੰਦਰ ਜਿਹੜਾ ਉੱਤੇ ਡਿਸਪਲੇ ਕੀਤਾ ਹੋ ਪਾਮਰ ਹਾਈਡ્રોਜਨੇਟਿਡ ਹੋ ਗਿਆ ਆ ਐਸੋ ਕੇ ਵੀ ਚਾਹੀਦਾ ਕੀਤਾ ਜਾਏਗਾ ਸੋ ਅਸੀਂ ਜ ਉਹ ਤਿੰਨ ਚਾਰ ਕੰਪਨੀਆਂ ਦਾ ਨੂੰ ਸੀਲ ਕਰਦੇ ਪਏ ਆਂ ਔਰ ਰਿਪੋਰਟ ਆਨਤੇ ਬਾਅਦ ਹੀ ਇਨਵੈਸਟ ਕਰਦੀ ਕੀਤੀ ਜਾਂਦੀ ਆ। ਕਿੰਨਾ ਮਾਲ ਜਿਹੜਾ ਸਰ ਹੁਣ ਇਥੋਂ ਇਸ ਵੇਲੇ ਫੜਿਆ ਗਿਆ ਜੀ? ਲਗਭਗ 35 ਕਵਾਂਟ ਦੇ ਲਗਭਗ। ਤਾਂ ਇਹ ਜਿਹੜਾ ਮਾਲ ਨੂੰ ਹੁਣ ਇੱਕ ਵਾਰੀ ਸੀਲ ਕਰ ਦਿੱਤਾ ਗਿਆ ਜੀ। ਆ ਇੱਕ ਵਾਰੀ ਮਾਲ ਨੂੰ ਸੈਂਪਲ ਲੈ ਕੇ ਮਾਲ ਸੀਲ ਕਰ ਦਵਾਂਗੇ। ਉਹਦੀ ਰਿਪੋਰਟ ਜਲਦ ਤੋਂ ਜਲਦ 2 ਦਿਨਾਂ ਚ ਮੰਗਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ। ਤੇ ਲੱਗਦਾ ਹੈਗਾ ਜੀ ਇਹ ਸਾਰਾ ਜਿਹੜਾ ਜਿੰਨਾ ਵੀ ਘਿਓ ਪਿਆ ਹੋਇਆ ਇਹ ਸਾਰਾ ਸਸਪੈਕਟਿਡ ਹੈਗਾ ਜੀ। ਯੈਸ ਅਜ਼ਿਊਮ ਟੂ ਬੀ ਸਸਪੈਕਟਿਡ ਕਿਉਂਕਿ ਨਾ ਸਾਨੂੰ ਜਿਹੜ ਉਹਦੀ ਸਾਨੂੰ ਉਹਦੀ ਕਾਫੀ ਲੱਗੀ ਆ ਇਹ ਕਿਤੇ ਲਿਖਿਆ ਸਿਰਤੀ not 50 just ਸਿਰਤੀ ਤੇ ਕੁਸ਼ਤੀ ਦੇ ਨਾਲ ਦੇਖੇ ਜਿਹੜੀਆਂ ਪਈਆਂ ਗਈਆਂ ਸਭ ਇਹਦੇ ਛੱਕ ਦੇ ਦਾਇਰੇ ਚ ਸਾਨੂੰ ਇਹਨੂੰ ਲਿਆਂਦੀਆਂ ਆਏ ਨੇ ਸੋ ਇਹ ਟੋਟਲ ਮਾਰਕ ਚੈੱਕ ਕਰਾਵਾਂਗੇ ਕਿਉਂਕਿ ਜੋ ਆਈ ਆ ਅੰਗਰੇਜ਼ ਆਈ ਜੋ ਸਾਡੇ ਕੋਲ ਆਈ ਹੈ ਜਾਂ ਰਿਪੋਰਟ ਆਈ ਹੈ ਕਿ ਸਾਡੇ ਵੱਲੋਂ ਦਾਖਲ ਕੀਤੀ ਹੈ